ਆਹ ਲਓ ਭਾਈ, ਮੂਸੇ ਵਾਲਿਆਂ ਦੀ ਦੁਕਾਨ ਤੇ ਆ ਗਿਆ ਮੂਸੇ ਪਿੰਡ ਗਰਮੀਆਂ ਦਾ ਨਵਾਂ ਮਾਲ। ਲਓ। ਬਹੁਤ ਏਕੇ ਟੈਕਸ ਦਾ ਕੱਪੜਾ, ਕੰਪਨੀ ਦਾ ਵਧੀਆ। ਆਹ ਲਓ ਭਾਈ, ਗਲਾ ਡਿਜ਼ਾਈਨ, ਪਿਓਰ ਕਾਟਨ, ਬਹੁਤ ਵਧੀਆ ਕੱਪੜਾ, ਗਰਮੀਆਂ ਵਾਲਾ ਮਾਲ, ਐਨ ਮੱਖਣ ਵਰਗਾ ਕੱਪੜਾ ਮੁਲਾਇਮ, ਨਾਲ ਦੁਪੱਟਾ। ਬਹੁਤ ਖੁੱਲਾ ਡੁੱਲਾ ਦੁਪੱਟਾ। ਲਓ ਭਾਈ, pure cotton, pure cotton company ਦੇ ਮਾਲ, ਬਹੁਤ ਵਧੀਆ ਮੱਖਣ ਵਰਗਾ ਕੱਪੜਾ। ਆਹ ਲਓ ਭਾਈ, ਹੋਰ ਡਿਜ਼ਾਈਨ ਵੀ ਮਿਲ ਜਾਣਗੇ। ਦੋ ਸੌ ਅੱਸੀ ਦਾ ਸੂਟ, ਗਰਮੀਆਂ ਵਾਲਾ ਕੱਪੜਾ। ਆਹ ਲਓ ਭਾਈ, ਗਰਮੀਆਂ ਦੀ ਪਿਓਰ ਮਸਲੀਨ, ਨਾਲ ਬਾਟਮ, ਪੂਰਾ ਸੈੱਟ ਮਸਲੀਨ ਦਾ, ਦੁਪੱਟਾ ਵੀ ਮਸਲੀਨ ਦਾ। ਆਹ ਲਓ, ਖੁੱਲਾ ਡੁੱਲੇ ਦੁਪੱਟੇ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲਓ, ਕੱਲਾ ਕੱਲਾ ਸੂਟ ਵੀ ਲਿਜਾ ਸਕਦੇ ਹੋ। ਮਸਲੀਨ 'ਚ ਨਵਾਂ ਰੰਗ, ਨਵੇਂ ਡਿਜ਼ਾਈਨ ਆ, ਨਾਲ ਬਾਟਮ। ਆਹ ਲਓ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਨਾਲ। ਪਿਓਰ ਨਾਲ ਸੂਟ ਨਾਲ ਦੀ ਪੱਟੀ ਹੈ ਤੇ ਪਿਓਰ, ਫੁੱਲ ਪਿਓਰ ਦਾ ਦੁਪੱਟਾ। ਆਹ ਲਓ ਕੈਮਰਿਕ ਦੇ ਸੂਟ, ਬਹੁਤ ਵਧੀਆ ਡਿਜ਼ਾਈਨ, ਨਾਲ ਇਹ ਬਾਟਮ ਆ ਗਈ, ਆਹ ਬਾਟਮ ਦਾ ਕੱਪੜਾ ਆ ਗਿਆ, ਨਾਲ ਹੀ ਅਟੈਚ ਹੈ। ਨਾਲ ਸੂਟ ਨਾਲ ਦਾ ਦੁਪੱਟਾ ਪਿਓਰ ਦਾ।
ਲਓ ਭਾਈ, ਮਸਲੀਨ ਸਿੱਧੂ ਫੈਸ਼ਨ ਪੁਆਇੰਟ ਮੂਸਾ ਤੇ। ਇਹ ਬਾਟਮ ਆ ਗਈ ਨਾਲ, ਆਹ ਦੁਪੱਟਾ ਆ ਗਿਆ ਪਿਓਰ ਮਸਲੀਨ ਦਾ, ਖੁੱਲਾ ਡੁੱਲਾ ਦੁਪੱਟਾ, ਰੰਗ ਡਿਜ਼ਾਈਨ ਮਿਲ ਜਾਣਗੇ। ਔਰ ਕਾਟਨ ਦੇ ਕਢਾਈ ਵਾਲਾ ਹੈਂਡ ਵਰਕ ਦਾ ਡਿਜ਼ਾਈਨ ਆ। ਬਾਟਮ ਆ, ਆ ਦੁਪੱਟਾ ਨਾਲ ਸੈਮੀ ਪਿਓਰ ਦਾ ਭਾਈ, ਪਿਓਰ ਕਾਟਨ ਆ, ਨਾਲ ਦੁਪੱਟੇ ਆ। ਆ ਦੁਪੱਟੇ ਇਹਦੇ ਨਾਲ, ਨਾਲ ਦੀ ਪੱਟੀ ਲੱਗੀ ਹੈ ਸੂਟ ਨਾਲ ਦੀ। ਸਿੱਧੂ ਫੈਸ਼ਨ ਪੁਆਇੰਟ ਤੇ ਬਰੀਕ ਬੂਟੀ ਚ ਆ ਗਏ, ਸਿਆਣੀ ਉਮਰ ਵਾਸਤੇ, ਮਾਈਆਂ ਵਾਸਤੇ। ਰੰਗ ਡਿਜ਼ਾਈਨ ਏ ਕੇ ਟੈਕਸ ਦਾ ਮਾਲ ਸਾਰਾ, ਜਿੰਨੇ ਮਰਜ਼ੀ ਰੰਗ ਡਿਜ਼ਾਈਨ। ਖੋਲ ਕੇ ਦਿਖਾਉ।
ਖੋਲਣਾ ਮਾੜਾ।
ਆ ਲਓ ਜੀ, ਚਾਕਲੇਟ ਕੱਪੜਾ, ਬਹੁਤ ਸੋਹਣਾ ਰੰਗ ਡਿਜ਼ਾਈਨ। ਥੋੜੀ ਜਿਹੀ ਵੱਡੀ ਤੀਹ ਚਾਲੀ ਸਾਲ ਦੀ ਉਮਰ 'ਚ, ਪੰਜਾਹ ਸਾਲ ਤੇ, ਨਾਲ ਦੁਪੱਟਾ ਵਰਕ ਵਾਲਾ ਪਿਓਰ ਦਾ, ਨਾਲ ਦੁਪੱਟਾ ਪਿਓਰ ਦਾ ਵਰਕ ਕੀਤਾ ਹੋਇਆ, ਬਹੁਤ ਵਧੀਆ। ਪਾਕਿਸਤਾਨੀ ਦੁਪੱਟੇ ਤਿੰਨ ਸੌ ਰੁਪਈਏ ਦਾ। ਰੰਗ ਡਿਜ਼ਾਈਨ ਦੇਖੋ, ਬਹੁਤ ਸੋਹਣੇ ਰੰਗ ਡਿਜ਼ਾਈਨ। ਸੂਟ ਤੇ ਦੇਖੋ, ਦੁਪੱਟਾ ਦੇਖੋ ਪਹਿਲਾਂ ਇਹਦੇ ਨਾਲ। ਆਹ ਲਓ, ਬਹੁਤ ਮਾਲ ਗਰਮੀਆਂ ਵਾਲਾ, ਨਾਲ ਦੁਪੱਟੇ, ਰੰਗ ਡਿਜ਼ਾਈਨ ਵਾਧੂ। ਆਹ ਸੂਟ ਕਿੰਨਾ ਸੋਹਣਾ ਉਹ ਦੁਪੱਟਾ ਖੁੱਲ੍ਹਾ।
ਆਹ ਵਿੱਚ ਹੀ ਚੱਲਦੀ ਆ ਕਢਾਈ ਵਾਲਾ।
ਹੂੰ।
ਹਾਂ ਪਾ, ਹਾਂ, ਬਾਅਦ ਚ ਪਾ।
ਗੱਲਾਂ ਹੀ ਹੋਣਗੀਆਂ ਪਾ ਕੇ ਸੂਟ।
ਇਹਦੇ ਅਲੱਗ ਦੀ।